ਆਉਂਦਾ ਹੈ ਸਾਰੇ ਪਰਿਵਾਰ ਨੂੰ। ਦੇਖੋ, ਬੰਦਾ ਕੁਛ ਖਾ ਕੇ ਮਰਨ ਨੂੰ ਤਿਆਰ ਹੋ ਜਾਂਦਾ ਹੈ। ਇਹ SHO ਸਾਹਿਬ ਸਿਟੀ ਸਮਾਣਾ ਨੂੰ ਬੇਨਤੀ ਕਰਦੇ ਆ ਵੀ ਇਹ ਹਜੇ ਤੱਕ ਉੱਥੇ ਤੱਕ ਪਹੁੰਚੇ ਨਹੀਂ, ਪਰ ਇਹ ਜੇ ਕੋਈ ਗੱਲ ਪਰਿਵਾਰ ਨਾਲ ਕੋਈ ਘਟਨਾ ਵੀ ਹੋ ਜਾਂਦੀ ਹੈ, ਪਰ ਇਹਦਾ ਕੇਸ ਹੈ ਜਿਹੜਾ ਤੁਹਾਡੇ ਸਿਟੀ ਥਾਣੇ ਤੇ ਨਿਰਭਰ ਹੋਊਗਾ। ਅਸੀਂ ਇਹ ਕੇਸ ਦਰਜ ਕਰਾਵਾਂਗੇ ਵੀ ਇਹਨਾਂ ਨੇ ਇੱਕ ਜ਼ਿਮੀਂਦਾਰ ਨੇ ਠੇਕੇ ਤੇ ਜ਼ਮੀਨ ਲੈ ਕੇ 14 ਕਿੱਲੇ ਜ਼ਮੀਨ ਦੇ ਲਏ ਹੋਏ ਨੇ। ਅਸੀਂ ਪ੍ਰਸ਼ਾਸਨ ਨੂੰ ਪਹਿਲਾਂ ਵੀ ਆ ਕੇ ਮਿਲੇ ਆਂ, SHO ਸਾਹਿਬ ਨੂੰ ਵੀ ਮਿਲੇ ਆਂ, ਡਿਪਟੀ ਸਾਹਿਬ ਨੂੰ ਵੀ ਮਿਲੇ ਆਂ। ਅਸੀਂ ਆ ਕੇ ਇਹਨਾਂ ਨੂੰ ਆ ਕੇ ਕਿਹਾ ਤੀ, ਦੇਖੋ ਵੀ ਇਹ ਠੇਕੇਦਾਰ ਨੇ ਧੱਕੇ ਵਾਲੀ ਫਸਲ 'ਚ ਗਏ ਨੇ, ਉਹਨਾਂ ਦੀਆਂ ਟਰਾਲੀਆਂ ਵੀ ਉਰੇ ਆਉਣੀਆਂ ਚਾਹੀਦੀਆਂ ਨੇ। ਵੀ ਜਿਹੜੀ ਫਸਲ ਹੈ ਉਹ ਜ਼ਿਮੀਂਦਾਰ ਅਮਰਜੀਤ ਸਿੰਘ ਵੇਚ ਸਕਦਾ ਹੈ, ਨਾ ਕਿ ਉਹ ਗੁਲਜ਼ਾਰ ਸਿੰਘ ਵੇਚ ਸਕਦਾ ਹੈ। ਸੋ ਡਿਪਟੀ ਸਾਹਿਬ ਨੇ ਸਾਨੂੰ ਕਿਹਾ, ਹੁਣ ਕਹਿੰਦਾ ਮੈਂ ਬੰਦੇ ਭੇਜਦਾ। ਸੋ ਆਪਾਂ ਉਰੇ ਬੈਠੇ ਆ, ਦੇਖਦੇ ਆ ਇਹ ਪੁਲਿਸ ਦੇ ਕੀ ਕੰਮ ਨੇ, ਕਰਾਉਂਦੇ ਨੇ ਕੁਛ ਜਾਂ ਨਹੀਂ ਕਰਾਉਂਦੇ। ਹੁਣ ਸਾਡੇ ਇੱਕ ਪਾਤੜਾਂ ਵਾਲੇ ਪ੍ਰਧਾਨ ਵੀ ਆਏ ਹੋਏ ਤੇ ਸਾਰੀ ਟੀਮ ਆਈ ਹੋਈ ਤੀ। ਪਰਸੋਂ ਵੀ ਸਾਡਾ ਇੱਕ ਝਗੜਾ ਤੀ ਉਰੇ, ਜਦੋਂ ਅਸੀਂ ਵੀਡੀਓ ਬਣਾ ਕੇ ਪਾਤੀ ਵੀ 2 ਦਿਨਾਂ ਦੇ ਅੰਦਰ ਅੰਦਰ ਜੇ ਤਾਂ ਉਹ ਕੁੜੀ ਦਾ ਫੈਸਲਾ ਕਰਤਾ। ਆ ਪਾਤੜਾਂ ਲਵੇ ਪਿੰਡ ਹੈ ਇੱਕ, ਉਹ ਕੁੜੀ ਬੰਮਣੇ ਵਿਆਹੀ ਹੋਈ ਤੀ, ਉਹਨਾਂ ਦਾ ਕੋਈ ਪੈਸਿਆਂ ਦਾ ਚੱਕਰ ਤੀ ਉਹਨਾਂ ਦਾ। ਉਹਦੀ ਸਾਨੂੰ ਫੋਨ ਕਰਤਾ SHO ਸਾਹਿਬ ਨੇ, ਕਹਿੰਦੇ ਵੀ ਸਵੇਰੀ ਆ ਜਾਓ, ਅਸੀਂ ਨਿਬੇੜਾਂਗੇ। ਅੱਜ ਉਹਨਾਂ ਦਾ ਨਿਬੜ ਗਿਆ ਕੰਮ, ਪਰਸੋਂ ਨਿਬੇੜਤਾ ਤੀ ਅਸੀਂ। ਚਲੋ ਇਹੀ ਬੇਨਤੀਆਂ ਨੇ, ਜੋਗਲ ਤੱਕ ਆਪਾਂ ਵੀ ਉਹੀ ਸਟੈਂਡ ਲੈਂਦੇ ਆ, ਜਦੋਂ ਆਪਣਾ ਕੋਈ ਕਿਸੇ ਪਾਸੇ ਹੱਥ ਨਹੀਂ ਪੈਂਦਾ, ਆਪਾਂ ਇਹ ਧਰਨਾ ਜਿਹੜਾ ਫੇਰ ਲਾਉਣੇ ਆ। ਹੁਣ ਜ਼ਿਮੀਂਦਾਰ ਦੇਖੋ ਕਿੰਨਾ ਜ਼ਿਆਦਾ ਦੁਖੀ ਹੈ ਅੱਜ, ਸੋ ਇਹਨੂੰ ਆਪਾਂ ਇਨਸਾਫ ਦਵਾ ਕੇ ਛੱਡਣਾ ਹੈ। ਸੋ ਬੁਲਾਰੇ ਹੁਣ ਬਹੁਤ ਵੀ ਨੇ, ਸਾਡੇ ਪ੍ਰਧਾਨ ਸਾਹਿਬ ਵੀ ਆ ਗਏ। ਸੋ ਮੈਂ ਇੰਨੀਆਂ ਬੇਨਤੀਆਂ ਕਹਿਣਾ ਵੀ ਆਪਾਂ ਪ੍ਰਸ਼ਾਸਨ ਨੂੰ ਇਹੀ ਬੇਨਤੀਆਂ ਕਰੀਆਂ ਨੇ ਵੀ ਜਿਹੜੀ ਜੀਰੀ ਵੱਢੀ ਹੈ ਉਹ ਅਮਰਜੀਤ ਵੇਚਣ ਦਾ ਹੱਕਦਾਰ ਹੋਣਾ ਚਾਹੀਦਾ ਹੈ। ਜਿਹੜੇ ਧੱਕੇ ਨਾਲ